ਦੇਖੋ, ਸਾਡੇ ਵੱਲੋਂ ਕੋਈ ਏਜੰਡਾ ਨਹੀਂ ਹੈ। ਇਹ ਇੱਕ ਆਜ਼ਾਦ ਪਟੀਸ਼ਨਰ ਵੱਲੋਂ ਕੋਈ ਰਿਟ ਪਟੀਸ਼ਨ ਪਾਈ ਹੋਈ ਰਾਹ ਖੋਲ੍ਹਣ ਬਾਰੇ, ਉਹਦੇ ਤੇ ਮਸਲਾ, ਸਾਡਾ ਕੋਈ ਏਜੰਡਾ ਨਹੀਂ ਹੈ। ਅਸੀਂ ਦੋ ਫੋਰਮ ਹੁਣ ਮੀਟਿੰਗ ਕਰਾਂਗੇ ਤੇ ਉਹਦੇ ਤੋਂ ਬਾਅਦ ਗੱਲ ਕਰਾਂਗੇ ਤੁਹਾਡੇ ਨਾਲ। ਸਾਡਾ ਨਜ਼ਰੀਆ ਸਪਸ਼ਟ ਆ ਵੀ ਰਾਹ ਖੁੱਲ੍ਹਣਾ ਚਾਹੀਦਾ। ਅਸੀਂ ਪਿਛਲੀ ਵਾਰ ਵੀ ਕਰਤਾ ਸੀ। ਜਿਹੜੀ ਆਮ ਜਨਤਾ ਨੂੰ ਕਹਿ ਲਓ, ਟਰਾਂਸਪੋਰਟਰਾਂ ਨੂੰ, ਆਮ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ, ਨਹੀਂ ਆਉਣੀ ਚਾਹੀਦੀ। ਅਸੀਂ ਲਗਭਗ 13 ਫਰਵਰੀ ਤੋਂ ਕਹਿ ਰਹੇ ਹਾਂ ਵੀ ਕਿਸਾਨ ਤਾਂ ਕਹਿੰਦੇ ਰਾਹ ਖੋਲ੍ਹ ਦਿਓ। ਦੂਜਾ ਹੈਗਾ ਵੀ ਜੇ ਸਰਕਾਰ ਨੇ ਇਸ਼ੂਆਂ ਤੇ ਗੱਲਬਾਤ ਕਰਨੀ ਆ ਤੇ ਸਰਕਾਰ ਖੁਦ ਗੱਲ ਕਰੇ, ਠੀਕ ਹੈ ਜੀ। ਸਾਨੂੰ ਨਹੀਂ ਲੱਗਦਾ ਕੋਈ ਕਮੇਟੀ ਕਿਸਾਨਾਂ ਦੇ ਮਸਲੇ ਜਾਂ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਦਾ ਨਿਬੇੜਾ ਕਰ ਸਕੂਗੀ। ਹਾਂ, ਅਸੀਂ ਆਪਣਾ ਪੱਖ ਜਿਹੜਾ ਪਿਛਲੀ ਵਾਰ ਰੱਖਿਆ ਸੀ ਉਹੀ ਸਾਡਾ ਪੱਖ ਹੋਊਗਾ। ਹਾਂ, ਕੋਈ ਨਵੀਂ ਗੱਲ ਹੋਊਗੀ ਉਹਦੇ ਬਾਰੇ ਫਿਰ ਤੁਹਾਨੂੰ ਮੀਟਿੰਗ ਤੋਂ ਬਾਅਦ ਹੀ ਆਪਾਂ ਦੱਸ ਸਕਦੇ ਹੈਗੇ ਆ ਵੀ ਕੋਈ ਨਵੀਂ ਗੱਲ ਆਈ ਹੈ ਤੇ ਕਿਹੜੀ ਗੱਲ।
ਇਸ ਵਾਰ ਕੁਝ ਸੋਚ ਕੇ ਆਏ ਨੇ ਜੀ ਕਿਸਾਨ ਕਿ ਉਸ ਮੁੱਦੇ ਦੇ ਉੱਪਰ ਕਿਵੇਂ ਆਪਣਾ ਪੱਖ ਰੱਖਣਾ ਹੈ?
ਸੋਚਣ ਵਾਲੀ ਗੱਲ ਵੀਰੇ ਉਹਦੇ ਤੇ ਹੁੰਦੀ ਆ ਜਿਹੜਾ ਕੋਈ ਜ਼ਰੂਰਤ ਵਾਲੀ ਚੀਜ਼ ਨਾ, ਇੱਥੇ ਤਾਂ ਸੋਚਣ ਵਾਲੀ ਗੱਲ ਹੀ ਕੋਈ ਨਹੀਂ।
ਉਸੇ ਗੱਲ ਤੇ ਅੜੇ ਨੇ।
ਨਾ ਨਾ, ਅੜਿਆ ਸ਼ਬਦ ਨਹੀਂ ਕਿਹਾ ਜਾ ਸਕਦਾ, ਨਾ ਅੜਿਆ ਨਾ ਕੋਈ ਜਿੱਦਬਾਜ਼ੀ, ਇਹ ਨਹੀਂ ਠੀਕ ਹੈਗਾ। ਦੇਖੋ, ਜਿਹੜੀ ਚੀਜ਼ ਤੁਹਾਡੀ ਲੋੜ ਆ ਵੀ ਅਸੀਂ ਬਗੈਰ ਟਰੈਕਟਰ ਟਰਾਲੀ ਤੋਂ ਚਲੇ ਜਾਈਏ, ਭਾਈ ਆਪਾਂ ਰਹਿਣਾ ਕਿੱਥੇ ਆ?
ਰਾਈਟਸ ਨੇ।
ਧੁੱਪੇ ਬਹਿ ਰਾਂਗੇ, ਸੜਕ 'ਤੇ ਬਹਿ ਰਾਂਗੇ, ਮੀਂਹ ਪੈ ਜੂ, ਬਰਸਾਤ ਆ ਜੂ। ਯਾਨੀ ਜੇ ਟਰੈਕਟਰ ਟਰਾਲੀ ਨਹੀਂ ਤੇ ਅੰਦੋਲਨ ਵੀ ਨਹੀਂ। ਉਹ ਚਾਹੁੰਦੇ ਆ ਵੀ ਇਸ ਕਿਸਮ ਦਾ ਮੌਕਾ ਦਾ ਅੰਦੋਲਨ ਨਾ ਹੋਵੇ। ਟਰੈਕਟਰ ਟਰਾਲੀ ਹੈਗਾ, 2 ਫੁੱਟ ਬਾਰਿਸ਼ ਵੀ ਹੋ ਜੇ, ਟਰਾਲੀ 'ਚ ਵੜ ਜਾਂਗੇ। ਤੂਫਾਨ ਆ ਜੇ, ਹਨੇਰੀ ਆ ਜੇ, ਹਰ ਗੱਲ ਤੋਂ ਲੰਗਰ ਪ੍ਰਸ਼ਾਦਾ, ਜਿਹੜੀ ਸਾਡਾ ਅਣਖ ਦਾ ਸਵਾਲ ਨਹੀਂ ਟਰੈਕਟਰ ਟਰਾਲੀ, ਸਾਡੀ ਲੋੜ ਆ। ਇਹ ਲੋੜ ਹੋਰ ਕੋਈ ਚੀਜ਼ ਸਾਡੀ ਪੂਰੀ ਨਹੀਂ ਕਰ ਸਕਦੀ, ਠੀਕ ਆ। ਤੁਸੀਂ ਕੋਈ ਗੱਡੀ ਲੈ ਜਾਓ, ਉਹ 'ਚ ਕਿਵੇਂ ਟੇਢੇ ਮੇਢੇ ਹੋ ਕੇ ਥੋੜ੍ਹਾ ਬੈਰ ਹੋਗੇ, ਠੀਕ ਆ। ਜੇ ਸਾਡਾ ਟਰੈਕਟਰ ਟਰਾਲੀ ਤੋਂ ਬਗੈਰ ਸਰਦਾ ਵੀ ਹੁੰਦਾ ਤਾਂ ਅਸੀਂ ਅਣਖ ਦਾ ਸਵਾਲ ਨਹੀਂ ਸੀ ਬਣਾਉਣਾ, ਪਰ ਸਾਨੂੰ ਲੱਗਦਾ ਵੀ ਸਾਡਾ ਟਰੈਕਟਰ ਟਰਾਲੀ ਤੋਂ ਬਗੈਰ ਸਰਦਾ ਨਹੀਂ ਹੈਗਾ। ਇਹ ਦੋਵਾਂ ਪੱਖਾਂ 'ਚ ਫਰਕ ਹੁੰਦਾ, ਅੜੇ ਰਹਿਣਾ ਜਾਂ ਅਣਖ ਦਾ ਸਵਾਲ ਜਾਂ ਤੁਹਾਡੀ ਲੋੜ ਆ। ਕੋਈ ਕਹੇ ਵੀ ਤੁਸੀਂ ਜੀ ਕੱਲ੍ਹ ਨੂੰ ਜਾਓ ਦਿੱਲੀ ਪਰ ਦੋਵੇਂ ਬਾਹਾਂ ਲਾਹ ਕੇ ਰੱਖ ਜਾਓ, ਤੁਸੀਂ ਕਹਿੰਦੇ ਵੀ ਸਰੀਰ ਦਾ ਅੰਗ ਕਿਵੇਂ ਲਾਹ ਕੇ ਰੱਖ ਜਾਂਗੇ। ਉਹ ਕਿਸਾਨੀ ਅੰਦੋਲਨ ਦਾ ਇੱਕ ਅੰਗ ਆ ਟਰੈਕਟਰ ਟਰਾਲੀ ਸਾਡਾ।
ਮਾਨਯੋਗ ਸੁਪਰੀਮ ਕੋਰਟ ਨੇ ਵੀ ਕਿਹਾ ਹੈਗਾ ਕਿ ਜਲਦ ਤੋਂ ਜਲਦ ਇਸ ਚੀਜ਼ ਦੇ ਉੱਤੇ ਜਿਹੜਾ ਹੈਗਾ ਵਿਚਾਰ ਚਰਚਾ ਕਰਨੀ ਚਾਹੀਦੀ ਹੈ, ਦੋਨੋਂ ਸਰਕਾਰਾਂ ਨੂੰ ਵੀ ਕਿਹਾ ਹੈਗਾ। ਸੋ ਲੱਗਦਾ ਹੈਗਾ ਕਿ ਇਹਦਾ ਹੱਲ ਹੋਣਾ ਚਾਹੀਦਾ ਹੈ, ਲੋਕ ਵੀ ਪਰੇਸ਼ਾਨ ਹੋ ਰਹੇ ਨੇ।
ਨਹੀਂ ਦੇਖੋ, ਕਿਸਾਨ ਜਥੇਬੰਦੀਆਂ ਤਾਂ ਜਦੋਂ ਅੰਦੋਲਨ ਸ਼ੁਰੂ ਕਰ ਰਹੀਆਂ, ਇੱਕ ਮਹੀਨਾ ਪਹਿਲੋਂ ਸਾਰਾ ਕੁਝ ਸਰਕਾਰ ਕੋਲ ਕਿਹਾ ਹੋਇਆ। ਪਹਿਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ, ਉਹਦੇ ਤੇ ਹੀ ਲੋਕ ਬੋਲ ਰਹੇ ਆ। ਪਹਿਲਾ ਸੁਪਰੀਮ ਕੋਰਟ ਦਾ ਆਰਡਰ ਪਰ ਉਹ ਕਹਿੰਦੇ ਸੀ ਵੀ ਸੁਪਰੀਮ ਕੋਰਟ ਇਹ ਮਸਲੇ ਦਾ ਹੱਲ ਨਹੀਂ ਕਰ ਸਕਦਾ। ਪਹਿਲੇ ਉਹਨੇ ਆਰਡਰਾਂ 'ਚ ਕਿਹਾ ਇਹ ਤਾਂ ਸਰਕਾਰ ਹੀ ਕਰ ਸਕਦੀ, ਇਸ਼ੂ ਆ ਗਏ ਨਾ ਸਰਕਾਰ ਨਾਲ ਰਿਲੇਟਡ, ਉਹਨਾਂ ਹੀ ਕਹੇ ਹੋਏ। ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸਾਨ ਕਿਤੇ ਸ਼ੌਂਕ ਨਾਲ ਸੜਕ 'ਤੇ ਬੈਠੇ ਨੇ। ਕਿਸਾਨ ਤਾਂ ਕਹਿੰਦੇ ਨੇ ਵੀ ਇਸ਼ੂ ਦਾ ਹੱਲ ਕੱਲ੍ਹ ਹੋ ਜੇ, ਆਪਾਂ ਘਰ ਨੂੰ ਜਾਈਏ। ਕੋਈ ਸੜਕਾਂ 'ਤੇ ਬਹਿਣਾ ਤਾਂ ਸੌਖਾ ਕੰਮ ਨਹੀਂ ਹੈਗਾ। ਹੁਣ ਇਹ ਸਰਕਾਰ ਨਹੀਂ ਚਾਹੁੰਦੀ ਵੀ ਅਸੀਂ ਮਸਲੇ ਦਾ ਹੱਲ ਕਰਨਾ। ਜਿੰਨਾ ਚਿਰ ਸਰਕਾਰ ਨਹੀਂ ਚਾਹੁੰਦੀ, ਕੋਈ ਵੀ ਮਸਲੇ ਦਾ ਹੱਲ ਨਹੀਂ ਕਰਵਾ ਸਕਦਾ।